ਜਣੀਆਂ ਮਸ਼ੀਨਾਂ ਭੇਲਣੀਆਂ ਪਰ ਬਾਈ ਦਾ ਇਹ ਪਲਾਨ ਸੀ ਕਿ ਕੁਝ ਕੰਸਟਰਕਟਿਵਲੀ ਦੱਸੋ ਕਿ ਜਿਹੜਾ ਲੌਂਗ ਟਰਮ ਇਹਨਾਂ ਨੂੰ ਸਸਟੇਨ ਕਰ ਸਕੇ ਪ੍ਰੋਜੈਕਟ ਸੋ ਸਾਡੀ ਕਾਫੀ ਮੀਟਿੰਗਸ ਹੋਈਆਂ ਉਹ ਮੀਟਿੰਗਸ ਤੋਂ ਬਾਅਦ ਅੱਜ ਅਸੀਂ ਜਿਸ ਥਾਂ ਤੇ ਖੜੇ ਆਂ ਔਰ ਇੱਥੇ 14 ਪਿੰਡਾਂ ਦੇ ਵਿੱਚ ਤਕਰੀਬਨ ਸਾਡੇ 65 ਘਰਾਂ ਦੀ ਉਸਾਰੀ ਹੈ ਜਿਹੜੀ ਉਹ ਚੱਲ ਰਹੀ ਹੈ 65 ਹਾਊਸਸ ਦੀ ਜਿਹੜੀ ਕਿ ਸਕ੍ਰੈਚ ਤੋਂ ਬਣ ਰਿਹਾ ਰਿਪੇਅਰ ਵਰਕ ਨਹੀਂ ਜਿਹੜੀ ਫਾਊਂਡੇਸ਼ਨ ਤੋਂ ਲੈ ਕੇ ਲੈਂਡਰ ਤੱਕ ਪੂਰਾ ਕੰਪਲੀਸ਼ਨ ਘਰ ਬਣਨੇ ਆ ਸੋ ਬਾਈ ਦੀ ਸੰਸਥਾ ਔਰ ਬਾਈ ਨੇ ਆਪ ਜ਼ਿੰਮੇਵਾਰੀ ਜਿਹੜੀ ਪੂਰੀ ਚੱਕੀ ਵੀ ਪੈਂਟ ਦੇ ਪੈਂਟ ਘਰ ਬਣਾਉਣੇ ਔਰ ਸਪੈਸ਼ਲੀ ਇੱਕ ਜਿਹੜਾ ਕਨਸਰਨ ਇਹ ਹੈ ਕਿ ਬਹੁਤ ਜ਼ਿਆਦਾ ਪਰਿਵਾਰ ਇੱਥੇ ਜਦੋਂ ਸਾਡੀ ਅਸੈਸਮੈਂਟ ਨਿਕਲੀ ਬਾਈ ਦੇ ਨਾਲ ਵੀ ਸ਼ੇਅਰ ਕੀਤੀ ਮੈਂ ਸਾਰਾ ਡਾਟਾ ਕਿ ਬਹੁਤ ਜ਼ਿਆਦਾ ਪਰਿਵਾਰਾਂ ਦੇ ਬੱਚੇ ਜਨਮ ਤੋਂ ਹੀ ਡਿਸੇਬਲਡ ਪੈਦਾ ਹੋ ਰਹੇ ਨੇ ਜਿਹੜਾ ਜਿਹੜਾ ਕਿ ਮੇਨ ਸਾਡਾ ਫੋਕਸ ਏਰੀਆ ਸੀ ਕਿ ਇਹ ਕਿਉਂ ਹੋ ਰਿਹਾ ਸਾਨੂੰ ਵੀ ਕਾਫੀ ਚੀਜ਼ਾਂ ਨਵੀਆਂ ਇਸ ਇਲਾਕੇ ਜਾ ਕੇ ਪਤਾ ਲੱਗੀਆਂ ਪਰ ਜਦੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਾਣੀ ਦੇ ਵਿੱਚ ਜਿਹੜਾ ਯੂਰੇਨੀਅਮ ਹੈ ਉਹ ਇੰਨਾ ਕਾ ਜ਼ਿਆਦਾ ਮਾਤਰਾ ਵਿੱਚ ਹੈ ਸੋਡੀ ਬਾਈ ਵੀ ਇੱਥੇ ਖੜੇ ਹਨ ਵੀ ਗੱਲ ਹੋ ਰਹੀ ਸੀ ਸਾਡੀ ਕੀ ਰਿਪੋਰਟਸ ਇੰਨੀਆਂ ਆਈ ਹੋਈਆਂ ਕਿ ਲੁੱਕੀ ਘਰਾਂ ਦੇ ਘਰ ਇਸ ਕਰਕੇ ਤਬਾਹ ਹੋਈ ਜਾ ਰਹੇ ਨੇ ਸੋ ਸਾਡਾ ਉਹ ਵੀ ਫੋਕਸ ਏਰੀਆ ਇਹਨਾਂ 14 ਪਿੰਡਾਂ ਦੇ ਵਿੱਚ ਆ ਬਾਈ ਤੇ ਬਾਈ ਨਾਲ ਖੜੇ ਨੇ ਸਾਡਾ ਪਲਾਨ ਹੈ ਕਿ ਅਸੀਂ ਵਾਟਰ ਟ੍ਰੀਟਮੈਂਟ ਪਲਾਨਟ ਜਿਹੜੇ ਵਾਟਰ ਫਿਲਟਰੇਸ਼ਨ ਪਲਾਨਟ ਨੇ ਉਹ ਪਿੰਡ ਪੱਦਰ ਦੇ ਉੱਤੇ ਅਸੀਂ ਇੱਥੇ ਲਗਾਈਏ ਉਸ ਦੀ ਸਾਡੀ ਅਸੈਸਮੈਂਟ ਚੱਲ ਰਹੀ ਹੈ ਪਲਾਨਟਸ ਬਣਨੇ ਵੀ ਦੇ ਦਿੱਤੇ ਨੇ ਅਸੀਂ ਸੋ ਸਾਡਾ ਫੋਕਸ ਹੈ ਕਿ ਅਸੀਂ ਉਹ 14 ਪਿੰਡ ਐਟਲੀਸਟ ਜਿਹੜੇ ਇੱਥੇ ਸੇਵਾ ਲਈਤੀ ਗਈ ਹੈ ਗੁਰੂ ਸਾਹਿਬ ਨੇ ਦਿੱਤੀ ਹੈ ਔਰ ਅਸੀਂ ਮਿਲ ਕੇ ਸਾਰੇ ਭਰਾ ਬਾਈ ਦਾ ਆਪਣਾ ਫਰੈਂਡ ਸਰਕਲ ਸਾਡੀ ਸੰਸਥਾ ਨਾਲ ਹੋਰ ਵੀ ਲੋਕ ਜੁੜੇ ਨੇ ਸਾਰੇ ਰਲ ਮਿਲ ਕੇ ਕੱਲੀ ਸਾਡੀ ਨਹੀਂ ਸਾਰੇ ਰਲ ਮਿਲ ਕੇ ਆਪਾਂ ਇਸ ਇਸ ਵਲੇ ਜਿਹੜਾ ਕੌਜ਼ ਹੈ ਇਸ ਦੇ ਉੱਤੇ ਵੀ ਜ਼ਰੂਰ ਵਰਕ ਕਰਨਾ ਹੈ ਸਾਡਾ ਇਹ ਵੀ ਮੇਨ ਇੱਕ এজেন্ডਾ ਸਭ ਤੋਂ ਵੱਡਾ ਔਰ ਬਹੁਤ ਪਰਿਵਾਰ ਨੇ ਜਿਹੜੇ ਜਿਨ੍ਹਾਂ ਦੇ ਮੈਡੀਕਲੀ ਇੱਥੋਂ ਟ੍ਰੀਟਮੈਂਟ ਚੱਲ ਰਹੇ ਨੇ ਉਹਨਾਂ ਦੇ ਵਿੱਚੋਂ ਵੀ ਅਸੀਂ ਦੇਖ ਰਹੇ ਹਾਂ ਕਿ ਕਿਹਨਾਂ ਦੀ ਕਿਵੇਂ ਮਦਦ ਕਰ ਸਕੀਏ ਸੋ ਪੈਂਠ ਘਰ ਪਾਣੀ ਦੇ ਪਲਾਂਟ ਔਰ ਹੋਰ ਵੀ ਜਿਹੜੀਆਂ ਇੱਥੇ ਦੀਆਂ ਸਾਨੂੰ ਦਿੱਕਤਾਂ ਲੱਗ ਰਹੀਆਂ ਔਰ ਡੀਸੈਲਟਿੰਗ ਦਾ ਕੰਮ ਚੱਲ ਰਿਹਾ ਹੈ ਰੇਤਾ ਚੱਕਣ ਲਈ ਸਾਡੇ ਟਰੈਕਟਰ ਚੱਲ ਰਹੇ ਨੇ ਪਿੰਡਾਂ 'ਚ ਹੋਰ ਜਿਹੜਾ ਰਾਸ਼ਨ ਹੈ ਗਰੋਸਰੀ ਕਿਟਸ ਨੇ ਪਾਣੀ ਦੇ ਆਪਣੇ ਭਾਂਡਿਆਂ ਦੇ ਸੈੱਟ ਨੇ ਸੋ ਜੋ ਵੀ ਰਿਕੁਆਇਰਮੈਂਟ ਸਾਨੂੰ ਅਸੈਸਮੈਂਟ ਦੇ ਥਰੂ ਮਿਲ ਰਹੀ ਹੈ ਅਸੀਂ ਉਹ ਆਪਣਾ ਕਾਰਜ ਹੈ ਜਿਹੜਾ ਉਹ ਮਿਲ ਕੇ ਬਾਈਵਰਾਂ ਦੇ ਨਾਲ ਪੂਰਾ ਫਾਜ਼ਿਲਕਾ ਏਰੀਆ ਬਾਈ ਨੇ ਕਿਹਾ ਵੀ ਪੂਰਾ ਫਾਜ਼ਿਲਕਾ ਏਰੀਆ ਜਿੱਥੇ-ਜਿੱਥੇ ਤੁਸੀਂ ਕੰਮ ਕਰ ਸੇਵਾ ਉਹ ਬਾਈ ਕਰਨ ਔਜਲਾ ਜੀ ਨੇ ਚੱਕੀ ਐ ਸੋ ਮੈਨੂੰ ਲੱਗਦਾ ਕਿ ਹੁਣ ਬਾਈ ਦੱਸਣ ਜ਼ਿਆਦਾ ਡਿਟੇਲਸ ਕੀ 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 ਮੋਸ਼ਨਸ ਨਾਲ ਇਹਨਾਂ ਨੇ ਕਿਹਾ ਵੀ ਪੂਰਾ ਫਾਜ਼ਿਲਕਾ ਹੀ ਚੱਕ ਲਊਗੀ ਮੈਂ ਨਾਲ ਆ ਤੁਹਾਡੇ ਆਪਣੀ ਇਹ ਬਹੁਤ ਵੱਡੀ ਗੱਲ ਹੈ ਨਹੀਂ ਬਹੁਤ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਨਹੀਂ ਵੀਰੇ ਮਿੰਤਾ ਭਾਜੀ ਨੂੰ ਕਿਹਾ ਉਧਰ ਮਿੰਤਾ ਥੋੜਾ ਜਿਹਾ ਤੁਹਾਡੇ ਸਹਾਇਕ ਥੋੜਾ ਜਿਹਾ ਬਾਈ ਤੁਸੀਂ ਇੰਨਾ ਇੱਥੇ ਰਹਿ ਕੇ ਕੰਮ ਕਰ ਥੋੜਾ ਘੁੰਮ ਜਾਈਂ ਥੋੜਾ ਘੁੰਮ ਜਾਈਂ ਬਾਈ ਇਹ ਆਪਦੇ ਪੁੱਤਾਂ ਦੇ ਤਰੇ ਫਿਰਦੇ ਨੇ ਹੈਨਾ ਹੌਸਲੇ ਵਾਲੀ ਗੱਲ ਹੀ ਹੈ ਕੋਈ ਐਵੇਂ ਨਹੀਂ ਬੰਦਾ ਕਿ ਬਾਈ ਕਰ ਸਕਦਾ ਕਰੋ ਇੰਨੇ ਦਿਨ ਬਾਹਰ ਰਹਿਣ ਨੂੰ ਦਿਲ ਕਰਦਾ ਬੰਦੇ ਨੂੰ ਹੈਨਾ ਜਿਹੜੇ ਲੋਕਾਂ ਦੀ ਸੇਵ ਵਾਲੀ ਮੂਰੀ ਆਉਣਾ ਦਾ ਇੱਕ ਫੇਰ ਵੀ ਬਹੁਤ ਵੱਡੀ ਗੱਲ ਹੈ ਪਰ ਇਹ ਜਿਹੇ emotions ਦੀ ਗੱਲ ਕਰੀਏ ਬਾਈ ਸ਼ੁਰੂ ਤੋਂ ਹੀ ਬਹੁਤ emotional ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਛੋਟਾ ਹੁੰਦਾ ਸੀ ਇਹਨਾਂ ਮਮੀ ਦੇ ਦੀ ਡੈਥ ਹੋ ਗਈ ਉਦੋਂ ਤੋਂ ਹੀ ਆਇਆ ਸੀਗਾ ਹਨਾ ਪਿਆਰ ਦਾ ਆਪਾਂ ਨੂੰ ਵੈਲਿਊ ਕਦਰ ਪਤਾ ਬਾਈ ਹਨਾ ਕਿਸੇ ਬੰਦੇ ਦੇ ਤੁਰ ਜਾਣ ਦੀ ਜਾਂ ਕਿਸੇ ਕਿਸੇ ਦਾ ਜਦੋਂ ਕਿ ਕਿਸੇ ਦੇ ਦੁੱਖ ਦਾ ਟਾਈਮ ਆਉਂਦਾ ਪਰ ਉਹ ਪਤਾ ਉਹ ਕਿਵੇਂ ਹੰਡਾਏ ਜਾਂਦਾ ਹਨਾ ਸੋ ਮੈਂ ਇਹ ਨਹੀਂ ਕਹਿੰਦਾ ਵੀਰੇ ਮੈਂ ਬਹੁਤ ਕਰ ਦੂੰਗਾ ਮੈਨੂੰ ਇਦਾਂ ਹੀ ਹੈ ਵੀ ਜਿੰਨਾ ਮੇਰੇ ਤੋਂ ਹੋ ਸਕੇ ਮੈਂ ਕਰਨਾ ਚਾਹੁੰਦਾ ਦਿਨੋ ਇਹ ਕੋਈ ਮਤਲਬ ਆਏ ਨਹੀਂ ਹੈਗਾ ਵੀ ਮੈਂ ਕਿਸੀ ਚੀਜ਼ ਲਈ ਕਰਾਂ ਜੇ ਤੋ ਮੈਨੂੰ ਕੋਈ ਬੈਨੀਫਿਟ ਹੋਵੇ ਅਸੀਸਾਂ ਜੀ ਜ਼ਰੂਰ ਬੇ ਔਰਗਾਨੀਆਂ ਮਿਲਦੀਆਂ ਨੇ ਬਾਈ ਜਨੌਦ ਦੇ ਘਰ ਕੀ ਤੁਰੇ ਫਿਰਦੇ ਸ਼ੁਰੂ ਤੋਂ ਪਰ ਮੇਰਾ ਅੰਦਰੋਂ ਦਿਲ ਕਰਦਾ ਸੀਗਾ ਵੀ ਯਾਰ ਜੇ ਪ੍ਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਕੁਛ ਕੀਤਾ ਜਾਵੇ ਹਨਾ ਜੀ ਤਾਂ ਹੀ ਮੈਂ ਮਾਲਟਾ ਸ਼ੋਅ ਤੇ ਗਿਆ ਸੀਗਾ ਉੱਥੇ ਬਾਬਰਟ ਚ ਵੀ ਤੁਸੀਂ ਹਾਂ ਜੀ ਭਰਾਵਾ ਨਹੀਂ ਇੰਨਾ ਉਹਨਾਂ ਨੇ ਸਪੋਰਟ ਕੀਤਾ ਮਤਲਬ ਸਾਡਾ ਪਹਿਲਾ ਸ਼ੋਅ ਤਾਂ ਕੁਝ ਬਣ ਨਹੀਂ ਸੀ ਰਿਹਾ ਪਰ ਜਦੋਂ ਇੱਧਰ ਆਪਣੇ ਵਿਆਪ ਤੇ ਇੰਨਾ ਕੁਝ ਆਇਆ ਫਿਰ ਜੀ ਸੋਚੇ ਵੀ ਸੀ ਯਾਰ ਸ਼ੋਅ ਹੀ ਤਾਂ ਆਉਣਾ ਕਿ ਤੰਗਰੇ ਕੱਲੂ ਪੈਸੇ ਇਕੱਠੇ ਕਰੀ ਤੇ ਕਿਸੇ ਹਨਾ ਆਪਾਂ ਕੰਮ ਹਿੱਸੇ ਤਾਂ ਇਹ ਕੋਈ ਸਾਇਨ ਨਹੀਂ ਗੱਲ ਹੈ ਕਿ ਭਾਈ ਕਿਸੇ ਨੇ 20 ਲੱਖ ਲਾਤਾ ਕਿਸੇ ਨੇ 2 ਕਰੋੜ ਲਾਤਾ ਇਹ ਤਾਂ ਆਇਆ ਵੀ ਜਿੰਨੀ ਸੇਵਾ ਆਪਾਂ ਤੋਂ ਹੋ ਸਕਦੀ ਹੈ ਭਾਈ ਆਪਾਂ ਕਰਨੀ ਡੈੜੀਆਂ ਤੇ ਸਿਰਫ ਇਹ ਭਾਈ 14 ਪਿੰਡਾਂ ਦਾ ਪੈਂਡ ਕਰਾਣ ਦੀ ਗੱਲ ਨਹੀਂ ਹੈਗੀ ਅੱਗੇ ਵੀ ਜਿੰਨੇ ਜੋਗੇ ਹੈਗੇ ਆ ਭਾਈ ਆਪਾਂ ਖੜੇ ਆ ਨਾ ਪਰ ਉਹਨਾਂ ਤੋਂ ਇਹੀ ਵੀ ਜਿਹੜੇ ਜਵਾਕ ਨੇ ਜਾਂ ਇਹ ਘਰ ਨੇ ਇਹਨਾਂ ਦਾ ਫਾਈਨਲੀ ਜੀਵਨ ਥੋੜਾ ਖੁਸ਼ਹਾਲ ਹੋਵੇ ਵਿਚਾਰੇ ਆਪਦੇ ਘਰੇ ਹਨਾ ਚੈਨ ਦੀ ਨੀਂਦ ਸੌ ਸਕਣ ਜਿਹੜੇ ਜਵਾਕ ਨੇ ਆਪਣਾ ਪੜ੍ਹਾਈ ਤੇ ਜਾਂ ਜਿਹੜੀ ਵੀ ਕੰਮ ਕਰਦੇ ਨੇ ਉਹ ਤੇ ਫੋਕਸ ਕਰ ਸਕਣ ਇਹਨਾਂ ਦੀ ਜਿਹੜੀ ਜੀਵਨ ਚ ਬਿਨਾਂ ਗੱਲ ਤੋਂ ਦੁਵਿਧਾ ਆਉਂਦੀਆਂ ਰਹਿੰਦੀਆਂ ਨੇ ਇਹ ਨਾ ਹਨਾ ਬਸ ਆਪਣਾ ਤੇ ਇਹੀ ਆ ਪਰ ਮੈਂ ਤਾਂ ਬਸ ਭਰਾਵਾਂ ਦੇ ਨਾਲ ਆ ਬਾਈ ਮੈਨੂੰ ਤਾਂ ਹੋਰ ਕੁਝ ਨਹੀਂ ਆ ਨਾ ਤੁਹਾਡੇ ਕਰਕੇ ਇਹ ਸਾਰਾ ਕੁਝ ਤੁਸੀਂ ਜੋ ਕਰ ਰਹੇ ਹੋ ਤੁਹਾਨੂੰ ਸਾਰਿਆਂ ਨੂੰ ਬਹੁਤ ਸਲੂਟ ਆ ਸਾਰੇ মিডিਆ ਨੂੰ ਤੁਹਾਨੂੰ ਬਾਈ ਸਿਮਰਨ ਬਾਈ ਰਵਨ ਬਾਈ ਤੁਹਾਨੂੰ ਨਾ ਵੀਰੇ ਤੁਹਾਨੂੰ ਤੇ ਅਮਰਵੀਰੋ ਤੁਸੀਂ ਪਹਿਲੇ ਦਿਨ ਤੋਂ ਲੱਗੇ ਹੋ ਜੀ ਬਾਕੀ ਵੀ ਸੰਸਥਾਵਾਂ ਜਿਹਨੀਆਂ ਲੱਗੀਆਂ ਨੇ ਅਜੀ ਸਾਰੇ ਤੁਹਾਡੇ ਨਾਮ ਆ ਬਈ ਮੈਂ ਇਕੱਲਾ ਨਹੀਂ ਬਾਕੀ ਸਾਰੇ ਜਿੰਨੇ ਕਲਾਕਾਰ ਆ ਸ਼ੁਰੂ ਤੋਂ ਆਉਂਦੀ ਰਹੇ ਹਾਂ ਤੇ ਅੱਗੇ ਵੀ ਆਉਂਦੇ ਰਹਿਣਗੇ ਸੇਵਾ ਤੁਸੀਂ ਫਿਜ਼ੀਕਲੀ ਇਹਨਾਂ ਪਿੰਡਾਂ ਚ ਆਉਣ ਦੇ ਲਈ ਕਿਹੜੀ ਚੀਜ਼ ਮੋਟੀਵੇਟ ਕਰਦੀ ਆ ਔਰ ਇਹ ਹਾਲਾਤ ਦੇਖਣ ਉਪਰੰਤ ਤੁਸੀਂ ਕੀ ਮਹਿਸੂਸ ਕਰਦੇ ਹੋ ਕਿਉਂਕਿ ਬਾਰਡਰ ਏਰੀਆ ਦੇ ਲੋਕ ਬਾਈ ਸਾਹਮਣੇ ਆਪਾਂ ਨੂੰ ਬਾਰਡਰ ਲਾਈਨ ਦਿਸਦੀ ਆ ਲੋਕ ਅਕਸਰ ਕਹਿੰਦੇ ਆ ਵੀ ਸਾਡੇ ਤਾਂ 12 ਮਹੀਨੇ 30 ਦਿਨੀ ਹੜ੍ਹ ਆ ਬਿਲਕੁਲ ਬਾਈ ਵੀ ਪਾਣੀ ਆਇਆ ਤਾਂ ਵੱਖਰਾ ਵਿਸ਼ਾ ਪਰ ਕਦੇ ਕਦੀ ਜੰਗ ਲੱਗ ਗਈ ਕਦੀ ਫਸਲ ਮਰ ਗਈ ਤਾਂ ਇਹ ਇਸ ਹਾਲਾਤ ਨੂੰ ਦੇਖ ਕੇ ਕੀ ਤੁਸੀਂ ਮਹਿਸੂਸ ਕਰਦੇ ਹੋ ਔਰ ਖਾਸ ਤੌਰ ਤੇ ਤਾਨੂੰ ਕਿਹੜੀ ਚੀਜ਼ ਹੈ ਜਿਹੜੀ ਮੋਟੀਵੇਟ ਕਰਦੀ ਕਿ ਨਹੀਂ ਮੈਨੂੰ ਫਿਜ਼ੀਕਲੀ ਵੀ ਜਾਣਾ ਚਾਹੀਦਾ ਬਾਈ ਇੱਕ ਤਾਂ ਜਨਮ ਹੀ ਇੱਥੇ ਹੋਇਆ ਪੰਜਾਬ 'ਚ ਸੋ ਕਨੈਕਟੀਵਿਟੀ ਉਹ ਬਹੁਤ ਆਪਣੇ ਲੋਕਾਂ ਨਾਲ ਜਦੋਂ ਦੇਖਦੇ ਨਾ ਚਿਹਰਾ ਹੀ ਖਿੜ ਜਾਂਦਾ ਹਨਾ ਚਾਹੇ ਉਹ ਪੰਜਾਬ 'ਚ ਹੋਵੇ ਚਾਹੇ ਕਿਤੇ ਕੈਨੇਡਾ ਆਪਣਾ ਬੰਦਾ ਤੁਰਿਆ ਜਾਂਦਾ ਹੋਵੇ ਜਿਹੜੀ ਮਰਜੀ ਕੰਟਰੀ ਤੇ ਇੱਥੇ ਮੇਨ ਆਉਣ ਦਾ ਮਕਸਦ ਸਾਡਾ ਇਹ ਸੀ ਜਿਵੇਂ ਅਵਰਵੀਰ ਨਾਲ ਅਸੀਂ ਗੱਲ ਕਰਦੇ ਸੀ ਵੀ ਅਸੀਂ ਮੈਸੇਜ ਬਾਹਰ ਦੇਣਾ ਚਾਹੁੰਦੇ ਆਂ ਵੀ ਜਿਹੜੀ ਇੱਥੇ ਕੰਮ ਹਲੇ ਵੀ ਚੱਲੀ ਜਾਂਦਾ ਬਾਈ ਇਹ ਹਲੇ ਰੁਕਿਆ ਨਹੀਂ ਹਲੇ ਸ਼ੁਰੂ ਹੀ ਹੋਇਆ ਸੋ ਮੇਰੇ ਆਉਣ ਦਾ ਮੇਨ ਮਕਸਦ ਇਹ ਸੀਗਾ ਵੀ ਉਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਕੰਮ ਇੱਥੇ ਬਹੁਤ ਪਿਆਲੇ ਕਰਨ ਵਾਲਾ ਤੇ ਆਪਣਾ ਇਹ ਲੰਮੀ ਲੜਾਈ ਆ ਬਾਈ ਕੋਈ ਛੋਟੀ ਲਗਾਈ ਨਹੀਂ ਹੈਗੀ ਹਨਾ ਘਰ ਵੀ ਪੈ ਜਾਣਗੇ ਉਸ ਤੋਂ ਬਾਅਦ ਵੀ ਹਲੇ ਲੋਕਾਂ ਦੀਆਂ ਜ਼ਮੀਨਾਂ ਕਿੰਨੀ ਖਰਾਬ ਹੋ ਗਈਆਂ ਹਨਾ ਆਪਾਂ ਗੱਲ ਕਰੀ ਜਾਂਦੇ ਸੀ ਕਿੰਨੇ 7-800 ਕੇ ਦੀ ਜ਼ਮੀਨ ਹੋਣੀ ਹੈ ਹਨਾ ਫਿਰ ਲੱਣਾ ਜੀ ਵੀ ਜਿਹੜੀ ਨਾ ਤਾਂ ਉਹਦਾ ਕੁਝ ਕਰ ਸਕਦੇ ਹਲੇ ਨਵਸਤਾਨੇ ਕੁਝ ਪਤਾ ਹੀ ਨਹੀਂ ਹੈਗਾ ਬਿਲਕੁਲ ਜੀ ਉਹ ਚੀਜ਼ਾਂ ਫਿਕਰ ਆਊਟ ਕਰਨ ਵਾਲੀਆਂ ਨੇ ਹਲੇ ਪਾਣੀ ਦਾ ਦੇਖਣਾ ਇਹਨਾਂ ਦੇ ਵਿਚਾਰਾਂ ਦੇ ਆ ਬੈਲਟ ਤੋਂ ਪਾਣੀ ਜਿਹੜਾ ਵੀਰ ਨੂੰ ਹਨਾ ਤੁਸੀਂ ਆਪ ਦੇਖ ਲਓ ਕਿੰਨੀ ਇੱਕ ਸਿੰਪਲ ਜੀ ਚੀਜ਼ ਆ ਜਿਹਨੂੰ ਆਪਾਂ ਡੇਲੀ ਲਾਈਫ ਚ ਗਿਣਦੇ ਵੀ ਨਹੀਂ ਹੈਗੇ ਹਨ ਵੀ ਉਹੀ ਚੀਜ਼ ਨਾਲੇ ਕਿੰਨੀ ਉਹ ਜਿਵੇਂ ਕਈ ਪਰਿਵਾਰ ਨੇ ਬਾਈ ਇੱਥੇ ਉਹ ਇਹੀ ਕਹੀ ਜਾਂਦੇ ਨੇ ਕਿ ਅਸੀਂ ਕਿਸੇ ਇੱਕ ਘਰ ਫਿਲਟਰ ਲੱਗਾ ਤੇ ਅਸੀਂ ਉਥੋਂ ਪਾਣੀ ਲੈ ਕੇ ਕਿੰਨੀ ਦੂਰ ਦੂਰ ਜਾਂਦੇ ਹਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਬੈਲਟੀ ਵੀ ਆਪਣੇ ਘਰ ਜਾ ਕੇ ਉਹਨੇ ਦੀਵਾਲੀ ਨਹੀਂ ਬਣਾਈ ਉਹਨਾਂ ਉਹਨਾਂ ਦੇ ਵੀ ਪਰਿਵਾਰ ਹੈਗੇ ਨੇ ਉਹਨਾਂ ਦੇ ਵੀ ਨਿੰਝੀ ਕੰਮ ਹੈਗੇ ਨੇ ਪਰ ਜਿਹੜੀ ਡਿਊਟੀ ਰ ਆਪਣੇ ਲਈ ਜਨਾ ਇਹ ਕਿਸੇ ਕਿਸੇ ਦੇ ਬਾਈ ਕਰਮਾ ਚ ਹੀ ਹੁੰਦੀ ਆ ਸੋ ਜੇ ਹੋ ਸਕਦਾ ਤਾਂ ਮੇਰੇ ਵੀਰ ਸੁਣਦੇ ਹੋ ਤਾਂ ਪਹਿਲਾਂ ਵਾਲਾ ਜਿਵੇਂ ਆਪਾਂ ਪਹਿਲੀ ਵਾਰੀ ਜਦੋਂ ਸਾਰਿਆਂ ਨੂੰ ਮੈਸੇਜ ਗਿਆ ਜਿਵੇਂ ਪਹਿਲੀ ਵਾਰੀ ਦੁੱਖ ਲੱਗੇ ਸੀ ਦੁੱਖ ਹੋਣ ਵੀ ਉਨਾ ਹੀ ਆ ਉਨੇ ਲੋਕ ਜੇ ਆ ਸਕਦੇ ਹਨ ਤਾਂ ਵਧੀਆ ਹੋ ਜਾਊਗਾ ਕੰਮ ਹਨਾ ਬਾਈ ਸਾਡਾ ਤੇ ਇਹੀ ਆ ਵੀ ਕੰਮ ਨਿਭੜੇ ਬਾਈ ਆਪਾਂ ਲੋਕਾਂ ਨੂੰ ਉਹਨਾਂ ਦੇ ਘਰਾਂ ਚ ਨੀਂਦ ਯੂ نو ਸੌਣ ਦਾ ਮੌਕਾ ਦਈਏ ਹਨਾ ਪਰ ਮੌੜੀ ਵਾਲੇ ਪਰਵਾਦਾ ਸੁੱਖ ਰੱਖੇ ਬਾਈ ਤੁਸੀਂ ਵਾਕ ਕਰ ਰਹੇ ਹੋ ਇਹੋ ਜਿਹਾ ਜੀ ਆਣਾ ਸេរੀ ਲੱਗ ਜਾਊਗਾ